ਸਤਿ ਸ਼੍ਰੀ ਅਕਾਲ। ਆਪਾਂ ਬਣਾਉਣੇ ਅੱਜ ਕਟਹਲ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਕਟਹਲ ਨੂੰ ਛਿੱਲਾਂਗੇ, ਛਿੱਲਣ ਤੋਂ ਬਾਅਦ ਇਹਨੂੰ ਕੱਟਾਂਗੇ। ਆਪਾਂ ਜਿਹੜੀ ਇਹਦੀ ਆਹ ਵਾਲੀ ਚੀਜ਼ ਆ, ਇਹਨੂੰ ਥੋੜ੍ਹਾ ਜਿਹਾ ਨਾਲ ਰੱਖਣਾ, ਨਹੀਂ ਤਾਂ ਆਪਣਾ ਕਟਹਲ ਉਹ ਜਮ੍ਹਾਂ ਖਿੰਡ ਜੂਗਾ। ਥੋੜ੍ਹਾ ਕੁ ਇਹਦੀ ਹਾਰਡ ਸਕਿਨ ਉਤਾਰ ਦੇਣੀ ਆ। ਆਪਾਂ ਇਹਦੇ ਥੋੜ੍ਹੇ ਪੀਸ ਛੋਟੇ ਕੱਟਾਂਗੇ ਤਾਂ ਕਿ ਮਸਾਲਾ ਆਪਾਂ ਬਣਾਵਾਂਗੇ ਇਹਨੂੰ ਡਰਾਈ। ਇਸ ਸਾਰਾ ਕਟਹਲ ਕੱਟ ਲਿਆ। ਹੁਣ ਆਪਾਂ ਇਹਨੂੰ ਇੱਕ ਦੋ ਉਬਾਲੀਆਂ ਦਵਾਵਾਂਗੇ, ਫਿਰ ਇਹਨੂੰ ਕਰਾਂਗੇ ਫਰਾਈ। ਆਪਾਂ ਰੱਖਿਆ ਪਾਣੀ ਗਰਮ, ਪੂਰਾ ਗਰਮ ਹੋ ਗਿਆ। ਹੁਣ ਆਪਾਂ ਇਹ 'ਚ ਪਾਵਾਂਗੇ ਕਟਹਲ। ਦੋ ਤਿੰਨ ਚਮਚ ਪਾਵਾਂਗੇ ਤੇਲ ਦੇ, ਜਾਂ ਜਿਹੜੀ ਇਹਦੀ ਚਿਕਨਾਹਟ ਆ ਨਾ, ਉਹ ਸਾਰੀ ਉਹ ਹੋ ਜੂਗੀ।
ਆਪਾਂ ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਨਮਕ। ਆਪਾਂ ਸਿਰਫ ਦੋ ਤੋਂ ਤਿੰਨ ਉਬਾਲੀਆਂ ਦਵਾਉਣੀਆਂ ਕਟਹਲ ਨੂੰ। ਆਪਾਂ ਕੜਾਹੀ 'ਚ ਰੱਖਿਆ ਸਰ੍ਹੋਂ ਦਾ ਤੇਲ। ਜਦੋਂ ਤੇਲ ਗਰਮ ਹੋ ਗਿਆ, ਸਭ ਤੋਂ ਪਹਿਲਾਂ ਆਪਾਂ ਫਰਾਈ ਕਰਾਂਗੇ ਕਟਹਲ, ਜਿਹੜਾ ਕਿ ਆਪਾਂ ਉਬਾਲ ਕੇ ਥੋੜ੍ਹਾ ਡਰਾਈ ਹੋਣ ਵਾਸਤੇ ਰੱਖਿਆ ਹੋਇਆ। ਆਪਣਾ ਤੇਲ ਹੋ ਗਿਆ ਗਰਮ।
ਆਪਾਂ ਕਟਹਲ ਨੂੰ ਪੂਰਾ ਫਰਾਈ ਨਹੀਂ ਕਰਨਾ, ਅੱਧਾ ਹੀ ਤਲਣਾ। ਆਪਾਂ ਅੱਧਾ ਕਿਲੋ ਦੇ ਕਰੀਬ ਪਿਆਜ਼ ਕੱਟ ਲਿਆ। ਜਿਹੜਾ ਉਹ ਤੇਲ 'ਚ ਆਪਾਂ ਕਟਹਲ ਫਰਾਈ ਕੀਤਾ ਸੀ, ਉਸ ਵਿੱਚ ਪਹਿਲਾਂ ਆਪਾਂ ਮਸਾ ਮਸਾਲਾ ਭੁੰਨ ਲਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ। ਜੀਰੇ ਦੇ ਨਾਲ ਪਾ ਲਾਂਗੇ ਪਿਆਜ਼। ਆਪਣਾ ਪਿਆਜ਼ ਪੰਜਾਹ ਪਰਸੈਂਟ ਭੁੱਜ ਗਿਆ। ਇਹਦੇ ਵਿੱਚ ਪਾਵਾਂਗੇ ਇੱਕ ਦੋ ਚਮਚ ਅਦਰਕ ਲਸਣ ਦਾ ਪੇਸਟ।
ਇੱਕ ਛੋਟਾ ਚਮਚ ਨਮਕ, ਇੱਕ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਗਰਮ ਮਸਾਲਾ, ਫਰਾਈ ਕੀਤਾ ਹੋਇਆ ਕਟਹਲ। ਆਪਾਂ ਅੱਧਾ ਚਮਚ ਦੇ ਕਰੀਬ ਪਾ ਦਾਂਗੇ ਦੇਗੀ ਮਿਰਚ ਕਲਰ ਬਣਾਉਣ ਵਾਸਤੇ। ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਹਿਲਾ ਮਿਕਸ ਕਰਕੇ, ਨਮਕ ਮਿਰਚ ਸਾਰਾ ਕੁਝ ਮਿਕਸ ਕਰਕੇ ਆਪਾਂ ਗੈਸ ਸਿਮ ਕਰਕੇ ਇਹਨੂੰ ਢੱਕ ਦਾਂਗੇ। ਆਪਾਂ ਇਹ 'ਚ ਪਾਣੀ ਬਿਲਕੁਲ ਨਹੀਂ ਪਾਇਆ। ਛੇ ਤੋਂ ਸੱਤ ਮਿੰਟ ਹੋ ਗਏ ਸਬਜ਼ੀ ਰੱਖੀ ਨੂੰ ਸਿਮ ਗੈਸ ਤੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੇਰ ਮਿਕਸ ਕਰ ਦਾਂਗੇ। ਆਪਾਂ ਦੁਬਾਰਾ ਤੋਂ ਫੇਰ ਸਿਮ ਤੇ ਢੱਕ ਕੇ ਸਿਮ ਤੇ ਪਕਾਵਾਂਗੇ ਪੰਜ ਤੋਂ ਸੱਤ ਮਿੰਟ ਹੋਰ। ਆਪਾਂ ਸੱਤ ਅੱਠ ਮਿੰਟ ਬਾਅਦ ਫੇਰ ਚੈੱਕ ਕਰਾਂਗੇ। ਥੋੜ੍ਹੀ ਜਿਹੀ ਆਪਣੀ ਸਬਜ਼ੀ ਕੱਚੀ ਆ ਹਜੇ। ਇਹ ਸਬਜ਼ੀ ਦੀ ਲੁੱਕ ਜਮਾਂ ਪੱਤੇ ਗੋਭੀ ਵਰਗੀ ਆ।
ਆਪਾਂ ਇਹ ਸਬਜ਼ੀ ਨੂੰ ਸਿਮ ਤੇ ਪਕਾਉਣਾ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਨਹੀਂ ਨਾ ਪਾਇਆ, ਇਸ ਲਈ ਆਪਾਂ ਨੂੰ ਸਿਮ ਕਰਕੇ ਸਟੀਮ ਢੱਕਣ ਨਾਲ ਢੱਕ ਕੇ ਪਕਾਵਾਂਗੇ। ਪੰਜ ਤੋਂ ਸੱਤ ਮਿੰਟ ਹੋਰ ਲੱਗਣਗੇ, ਆਪਣੀ ਸਬਜ਼ੀ ਅੱਸੀ ਪਰਸੈਂਟ ਬਣ ਚੁੱਕੀ ਆ। ਸੱਤ ਅੱਠ ਮਿੰਟ ਹੋ ਗਏ, ਆਪਣੀ ਸਬਜ਼ੀ ਨੇ ਤੇਲ ਛੱਡਤਾ, ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਗਈ। ਇਹ ਸਬਜ਼ੀ ਦੇਖਣ ਨੂੰ ਬਿਲਕੁਲ ਪੱਤ ਗੋਭੀ ਦੀ ਵਰਗੀ ਲੱਗਦੀ ਆ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲੈਣਾ, ਘੰਟੀ ਵਾਲੇ ਬਟਨ ਤੇ ਕਲਿੱਕ ਕਰ ਦੇਣਾ ਤਾਂ ਕਿ ਜਿਹੜੀ ਨਵੀਂ ਵੀ ਵੀਡੀਓ ਪਵੇ ਤੁਹਾਡੇ ਤੱਕ ਪਹੁੰਚ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।